ਵਿਦੇਸ਼ਾਂ ਦੀ ਚਕਾਚੌਂਧ ਨੇ ਖੌਰੇ ਕਿੰਨੇ ਲੋਕਾਂ ਨੂੰ ਅਰਸ਼ਾਂ ਤੇ ਪਹੁੰਚਾ ਦਿੱਤਾ ਤੇ ਨਾ ਜਾਣੇ ਕਿੰਨੇ ਘਰ ਉਜਾੜ ਦਿੱਤੇ। ਤੇ ਇਹ ਵੀ ਇੱਕ ਉਜੜੇ ਘਰ ਦੀ ਦਾਸਤਾਨ ਹੈ, ਜਿੱਥੇ ਇੱਕ ਮਾਂ ਦੀਆਂ ਸੱਲੀਆਂ ਅੱਖਾਂ ਆਪਣੇ ਪੁੱਤ ਨੂੰ ਉਡੀਕ ਰਹੀਆਂ ਨੇ। ਛੋਟੇ-ਛੋਟੇ ਬੱਚੇ ਘਰ ਵਾਲਿਆਂ ਨੂੰ ਪੁੱਛਦੇ ਨੇ ਕਿ ਸਾਡਾ ਪਿਓ ਕਿੱਥੇ ਹੈ, ਤੇ ਕਿਸੇ ਕੋਲ ਜਵਾਬ ਨਹੀਂ ਹੁੰਦਾ। ਇਹ ਤਸਵੀਰ ਹੈ Pathankot ਦੇ ਭੋਆਂ ਦੇ ਮਨਜੀਤ ਸਿੰਘ ਦੀ, ਜੋ ਰੋਜ਼ੀ ਰੋਟੀ ਦੀ ਤਲਾਸ਼ 'ਚ ਦੋ ਸਾਲ ਪਹਿਲਾਂ Bahrain ਗਿਆ ਸੀ। ਏਜੰਟਾਂ ਨੇ ਪੈਸੇ ਲੈ ਕੇ ਭੇਜ ਤਾਂ ਦਿੱਤਾ, ਪਰ ਉੱਥੇ ਕੰਪਨੀ 'ਚ ਨਾ ਪੈਸੇ ਮਿਲਦੇ ਸੀ ਤੇ ਕੰਮ ਦਾ ਬੁਰਾ ਹਾਲ ਸੀ। ਜਿਸ ਤੋਂ ਬਾਅਦ ਇੱਕ ਦਿਨ ਅਚਾਨਕ ਮਨਜੀਤ ਦਾ ਫੋਨ ਆਉਣਾ ਜਾਣਾ ਬੰਦ ਹੋ ਗਿਆ, ਉਹ ਲਾਪਤਾ ਹੋ ਗਿਆ। ਇਸ ਪਰਿਵਾਰ ਨੂੰ ਖਬਰ ਵੀ ਨਹੀਂ ਕਿ ਉਹਨਾਂ ਦਾ ਮੁੰਡਾ ਆਖਿਰ ਹੈ ਕਿੱਥੇ।
ਵੀਹ ਦਸੰਬਰ ਨੂੰ ਗਿਆ, ਵੀਹ ਦਸੰਬਰ ਨੂੰ ਦੋ ਹਜ਼ਾਰ ਸੋਲਾਂ ਨੂੰ ਗਿਆ, ਤੇ ਇੰਨਾ ਨਹੀਂ ਪਤਾ ਵੀ ਗਿਆ Bahrain ਵਿੱਚ ਹੈ। ਤੇ ਉੱਥੇ ਜਾ ਕੇ ਉਹਨਾਂ ਇੰਨੀ ਗੱਲ ਕਹੀ ਹੈ ਵੀ ਮੰਮੀ, ਉੱਥੇ ਕੰਪਨੀ ਹੌਲੀ ਹੈ ਵੀ ਤੇ ਤਨਖਾਹ ਨਹੀਂ ਦਿੰਦੇ ਹੈਗੇ, ਕੰਪਨੀ ਮਾੜੀ ਹੈ, ਤੇ ਜਾਂ ਤੇ ਸਾਨੂੰ ਮੰਗਾ ਲਓ ਤੁਸੀਂ ਘਰ ਵਿੱਚ। ਤੇ ਮੈਂ ਕਿਹਾ ਮੈਂ ਤੂੰ ਪਹਿਲੇ ਕੀ ਕਰਦਾ ਸੀ ਵੀ ਮੇਰਾ ਵੀ ਵੀਜ਼ਾ ਲਵਾਓ ਬਾਹਰ, ਬੱਚਿਆਂ ਵੱਡਿਆਂ ਬੱਚਿਆਂ ਦੀ ਤੂੰ ਜ਼ਿੰਦਗੀ ਬਣਾਤੀ ਹੈ ਤੇ ਮੇਰੀ ਨਹੀਂ ਬਣਾਇਆ ਕਰਦੀ। ਫਿਰ ਅਸੀਂ ਉਹਦਾ ਵੀਜ਼ਾ ਲਵਾਤਾ ਤੇ ਉਹਨੂੰ ਭੇਜਤਾ ਬਾਹਰ। ਤੇ ਹੁਣ ਉਦੋਂ ਡੇਢ ਮਾਰਚ ਮਈ ਮਹੀਨੇ ਫੋਨ ਆਇਆ ਲਾਸਟ ਵਿੱਚ ਇਹਦਾ, ਤੇ ਮਈ ਮਹੀਨੇ ਤੋਂ ਬਾਅਦ ਨਹੀਂ ਆਇਆ, ਡੇਢ ਸਾਲ ਹੋ ਗਿਆ ਕੋਈ ਫੋਨ ਆਇਆ ਰਿਹਾ ਉਹਦਾ। ਅਸੀਂ ਚਾਹੁੰਦੇ ਹਾਂ ਵੀ ਬੇਟਾ ਸਾਡਾ ਘਰ ਆ ਜਾਏ ਵਾਪਸ।
ਸਾਡਾ ਬ੍ਰਦਰ ਆ ਮੇਰਾ ਛੋਟਾ, ਤੇ ਏਜੰਟ ਦੇ ਥਰੂ ਗਿਆ ਸੀ। ਏਜੰਟ ਜਾਂਦੀ ਚੌਂਤੇ ਦਾ ਏਜੰਟ ਆ ਉਹ, ਉਹਨੇ ਭੇਜਿਆ ਸੀ Bahrain ਦੇ ਵਿੱਚ ਉਹਨੂੰ। ਤੇ ਇਹੋ ਗੱਲ ਕਹਿੰਦਾ ਸੀ ਵਾਰ-ਵਾਰ ਵੀ ਕੰਪਨੀ ਮੈਨੂੰ ਮਾੜੀ ਪੈ ਗਈ ਹੈ। ਤੇ ਵੀਰ ਜੀ, ਜਾਂ ਏਜੰਟ ਵੀ ਨਹੀਂ ਉਹਦੀ ਗੱਲ ਸੁਣਦਾ ਹੀ ਨਹੀਂ ਏਜੰਟ ਬਿਲਕੁਲ ਵੀ। ਹੁਣ ਅਸੀਂ ਵੀ ਉਹਦੇ ਨਾਲ ਕਈ ਵਾਰੀ ਸੰਪਰਕ ਕੀਤਾ ਆ, ਪਰ ਉਹਦਾ ਸੰਪਰਕ ਨਾਲ ਫੋਨ ਲੱਗਦਾ ਹੀ ਨਹੀਂ ਉਹਦਾ ਬਿਲਕੁਲ ਹੀ। ਅਸੀਂ ਸਾਰਿਆਂ ਨੇ ਇੱਧਰ ਉੱਧਰ ਸਾਰਿਆਂ ਬੰਦਿਆਂ ਨੇ ਜਿੰਨੇ ਵੀ ਗਏ ਸੀ, ਸਾਰਿਆਂ ਨੇ ਕੰਪਨੀ ਛੱਡ ਦਿੱਤੀ ਹੈ। ਤੇ ਉਹ ਕਿਤੇ ਬਾਹਰ ਬੂਰ ਹੀ ਵਿਚਾਰੇ ਕੰਮ ਕੁਮ ਕਰਕੇ, ਦਿਹਾੜੀਆਂ ਦਿਹੂੜੀਆਂ ਕਰਕੇ ਉਹ ਘਰ ਆਏ ਆ। ਸਾਡਾ ਬੰਦਾ ਹਜੇ ਤੱਕ ਘਰ ਨਹੀਂ ਪਹੁੰਚਿਆ। ਅਸੀਂ ਤੇ ਸਰਕਾਰਾਂ ਅੱਗੇ ਇਹੋ ਦੁਆ ਕਰਨੇ ਆ ਵੀ ਸਾਡਾ ਬੰਦਾ ਘਰੇ ਪਹੁੰਚ ਜੇ ਸਹੀ ਸਲਾਮਤ। ਅਸੀਂ ਵੀ ਹੱਥ ਜੋੜ ਕੇ ਉਹਦੇ ਸੁਸ਼ਮਾ ਸਵਰਾਜ ਅੱਗੇ ਬੇਨਤੀ ਕਰਨੇ ਆ ਵੀ ਸਾਡਾ ਬ੍ਰਦਰ ਆ, ਉਹਨੂੰ ਵੀ ਸਹੀ ਸਲਾਮਤ ਘਰੇ ਪਹੁੰਚ ਜੇ।
ਹੁਣ ਇਸ ਪਰਿਵਾਰ ਦੀ ਬਸ ਇਹ ਆਸ ਹੈ ਕਿ ਕੋਈ ਇਹਨਾਂ ਦੇ ਪੁੱਤ ਨੂੰ ਲੱਭ ਕੇ ਵਾਪਸ ਘਰ ਭੇਜ ਦੇਵੇ, ਤਾਂ ਜੋ ਇਹ ਛੋਟੇ-ਛੋਟੇ ਬੱਚੇ ਆਪਣੇ ਪਿਓ ਨੂੰ ਮਿਲ ਸਕਣ ਤੇ ਮਾਂ ਦੀਆਂ ਅੱਖਾਂ ਜੋ ਤਰਸੀਆਂ ਪਈਆਂ ਨੇ ਆਪਣੇ ਪੁੱਤ ਨੂੰ ਦੁਬਾਰਾ ਦੇਖਣ ਲਈ, ਉਸ ਨੂੰ ਵੇਖ ਸਕਣ। Pathankot ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।